ਮਾਛੀਵਾੜਾ ਸਾਹਿਬ ਦਾ ਸਥਾਨਕ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਇੱਥੇ ਪਹੁੰਚਣ ਵਾਲੇ ਮਰੀਜ਼ਾਂ ਨੂੰ ਇਲਾਜ ਘੱਟ ਤੇ ਰੈਫਰ ਜ਼ਿਆਦਾ ਸੁਣਨ ਨੂੰ ਮਿਲਦਾ ਹੈ। ਹਸਪਤਾਲ ਦੀ ਐਮਰਜੈਂਸੀ ਦਾ ਤਾਂ ਅਜਿਹਾ ਹਾਲ ਹੈ ਕਿ ਪਹਿਲਾਂ ਤਾਂ ਇੱਥੇ ਕੋਈ ਡਾਕਟਰ ਹੀ ਨਹੀਂ ਮੌਜੂਦ ਹੁੰਦਾ। ਜੇਕਰ ਕਦੇ ਅਜਿਹਾ ਹੋਵੇ ਤਾਂ ਸਿਰਫ ਮਾਮੂਲੀ ਜਿਹੀ ਫਸਟ ਏਡ ਕਰਕੇ ਫਿਰ ਰੈਫਰ ਦੀ ਪਰਚੀ ਥਮਾ ਦਿੱਤੀ ਜਾਂਦੀ ਹੈ। ਕਰੀਬ ਰੋਜ਼ਾਨਾ ਡੇਢ ਸੌ ਤੋਂ ਦੋ ਸੌ ਦੇ ਵਿਚਕਾਰ ਦੂਰ ਦੁਰਾਡੇ ਪਰੇਸ਼ਾਨ ਲੋਕ ਇੱਥੇ ਇਲਾਜ ਦੀ ਆਸ ਦੇ ਵਿੱਚ ਆਉਂਦੇ ਨੇ। ਫਿਰ ਅਕਸਰ ਇੱਕਾ ਦੁੱਕਾ ਮੌਜੂਦ ਡਾਕਟਰਾਂ ਦੀ ਖਾਲੀ ਕੁਰਸੀਆਂ ਦੇ ਕੇ ਘੰਟਿਆਂ ਇੰਤਜ਼ਾਰ ਤੋਂ ਬਾਅਦ ਆਪਣੀ ਵਾਰੀ ਉਡੀਕਦੇ ਰਹਿੰਦੇ ਨੇ ਤੇ ਬੇਵਸ ਹੋ ਕੇ ਚਲੇ ਜਾਂਦੇ ਨੇ। ਇਹ ਸਿਲਸਿਲਾ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਹਸਪਤਾਲ ਦੀ ਇਮਾਰਤ ਕਾਫੀ ਵੱਡੀ ਹੈ ਤੇ ਕਾਗਜ਼ਾਂ ਦੇ ਵਿੱਚ ਹਰ ਸਰਕਾਰੀ ਸਕੀਮ ਦਾ ਉਲੇਖ ਹੈ, ਪਰ ਅਫਸੋਸ ਆਮ ਲੋਕ ਰੋਜ਼ ਖੱਜਲ ਖੁਆਰ ਹੁੰਦੇ ਰਹਿੰਦੇ ਨੇ। ਕਿਸੇ ਵੀ ਅਧਿਕਾਰੀ ਤੇ ਸਮਾਜ ਸੇਵੀ ਦੀ ਨਜ਼ਰ ਨਹੀਂ ਪੈਂਦੀ। ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਸੈਂਕੜਿਆਂ ਪਿੰਡਾਂ ਦਾ ਇਸ ਹਸਪਤਾਲ ਦੇ ਨਾਲ ਨਾਤਾ ਹੈ ਤੇ ਇਹ ਹਸਪਤਾਲ ਸਿਰਫ ਤੇ ਸਿਰਫ ਡਾਕਟਰ ਦੀ ਸੰਖਿਆ ਨਾ ਹੋਣ ਕਾਰਨ ਹੁਣ ਸੁੰਨਾ ਨਜ਼ਰ ਆਉਂਦਾ ਹੈ। ਇਸ ਸੰਬੰਧੀ ਡਾਕਟਰ ਜਸਦੇਵ ਸਿੰਘ ਐਸਐਮਓ ਦਾ ਇਹ ਕਹਿਣਾ ਹੈ ਕਿ ਉਹ ਸਟਾਫ ਬਾਰੇ ਬਹੁਤ ਵਾਰ ਲਿਖ ਕੇ ਦੇ ਚੁੱਕੇ ਨੇ, ਪਰ ਕੋਈ ਵੀ ਨਤੀਜਾ ਇਸ ਦਾ ਨਿਕਲ ਕੇ ਸਾਹਮਣੇ ਨਹੀਂ ਆਇਆ। ਪਰ ਉਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਹਸਪਤਾਲ ਦੇ ਵਿੱਚ ਜਿੰਨੇ ਸਾਧਨ ਨੇ, ਉਸ ਦੇ ਨਾਲ ਆਮ ਲੋਕਾਂ ਨੂੰ ਖੱਜਲ ਖੁਆਰ ਹੋਣ ਤੋਂ ਬਚਾਇਆ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ। ਸਰਕਾਰੀ ਨਿਯਮਾਂ ਦੇ ਅਕੋਰਡਿੰਗ ਜਿਹੜਾ ਸਮਾਂ ਹੈ ਡਾਕਟਰਾਂ ਦਾ ਹਸਪਤਾਲ ਦੇ ਵਿੱਚ ਪਹੁੰਚਣ ਦਾ, ਉਹ ਅੱਠ ਵਜੇ ਤੋਂ ਦੋ ਵਜੇ ਤੱਕ ਹੁੰਦਾ ਹੈ, ਜਿਹੜਾ ਓਪੀਡੀ ਦਾ ਸਮਾਂ ਹੈ। ਤੇ ਇਹ ਸਾਡੇ ਬੱਚਿਆਂ ਦੇ ਮਾਹਰ ਡਾਕਟਰ, ਉਹਨਾਂ ਦੀ ਕੁਰਸੀ ਹੈ। ਅਹ ਬਾਹਰੋਂ ਵੀ ਸਾਨੂੰ ਮਤਲਬ ਕਿ ਦੱਸਿਆ ਹੈ ਜਿਹੜਾ ਪੇਸ਼ੈਂਟ ਨੇ ਕਿ ਸਾਢੇ ਦਸ ਗਿਆਰਾਂ ਵਜੇ ਡਾਕਟਰ ਸਾਹਿਬ ਆਉਂਦੇ ਨੇ, ਤੇ ਇਹਨਾਂ ਦੇ ਜਿਹੜੇ ਅਸਿਸਟੈਂਟ ਨੇ ਉਹਨਾਂ ਨੇ ਵੀ ਦੱਸਿਆ ਕਿ ਹਾਂਜੀ, ਸਾਢੇ ਦਸ ਵਜੇ ਆਉਂਦੇ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਅੱਠ ਵਜੇ ਜਿਹੜੀ ਕੁਰਸੀ ਤੇ ਆ ਕੇ ਉਹਨੂੰ ਬੈਠਣਾ ਚਾਹੀਦਾ, ਪਰ ਉਹ ਗਿਆਰਾਂ, ਤਕਰੀਬਨ ਹੁਣ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਹੋ ਚੁੱਕੇ ਨੇ। ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੱਕ ਜਿਹੜੇ ਹੈਗੇ ਨੇ ਉਹ ਡਾਕਟਰ ਸਾਹਿਬ ਇੱਥੇ ਨਹੀਂ ਬੈਠੇ। ਐਸਐਮਓ ਸਾਹਿਬ ਦੇ ਨਾਲ ਵੀ ਅਸੀਂ ਗੱਲ ਕੀਤੀ ਹੈਗੀ ਆ, ਪਰ ਉਹਨਾਂ ਨੂੰ ਮਤਲਬ ਇਸ ਗੱਲ ਬਾਰੇ ਪਤਾ ਹੀ ਨਹੀਂ ਹੈ ਕਿ ਉਹ ਕਿੰਨੇ ਵਜੇ ਆਉਂਦੇ ਨੇ ਜਾਂ ਮਤਲਬ ਕਿ ਉਹ ਕਿੰਨੇ ਵਜੇ ਅੱਜ ਆਏ ਨੇ ਜਾਂ ਇੱਥੇ ਅੱਜ ਆਏ ਵੀ ਨੇ ਜਾਂ ਨਹੀਂ ਆਏ ਨੇ। ਸੋ ਇਹ ਸਾਡੇ ਅਹ, ਜਿਹੜਾ ਅਹ, ਸਾਡੀ ਮੌਜੂਦਾ ਸਰਕਾਰ ਦਾ ਸਿਹਤ ਸਿਸਟਮ ਹੈ ਕਿ ਜਿਹਨੂੰ ਅਹ, ਮੁੱਖ ਰੱਖ ਕੇ ਇਹ ਸਰਕਾਰ ਸੱਤਾ ਦੇ ਵਿੱਚ ਆਈ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਸਿਹਤ ਤੇ ਅਹ, ਸਿੱਖਿਆ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਸਹੀ ਤਰੀਕੇ ਨਾਲ ਪ੍ਰੋਵਾਈਡ ਕੀਤੀਆਂ ਜਾਣਗੀਆਂ, ਪਰੰਤੂ ਸਿਹਤ ਦੀਆਂ ਸਹੂਲਤਾਂ ਦਾ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਖਾਲੀ ਪਈ ਹੈ। ਸੋ ਅਸੀਂ ਤਾਂ ਮਤਲਬ ਕਿ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ।
ਕਿਹੜਾ ਪਿੰਡ ਹੈ ਜੀ?
ਪਟਾਣਾ ਜੀ।
ਅਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਨੌ ਕੁ ਵਜੇ ਆ।
ਨੌ ਵਜੇ ਆਏ?
ਹਾਂਜੀ।
ਤੇ ਡਾਕਟਰ ਸਾਹਿਬ ਮਿਲੇ ਨਹੀਂ ਅਜੇ?
ਨਹੀਂ ਜੀ।
ਕੀ ਕੰਮ ਆਏ ਸੀ ਡਾਕਟਰ ਸਾਹਿਬ?
ਮੇਰਾ ਬੇਟਾ ਹੀ ਪੰਦਰਾਂ ਦਿਨ ਦਾ, ਉਹਨੂੰ ਬੁਖਾਰ ਆ ਤੇ ਉਹਨੂੰ ਦਿਖਾਉਣ ਆਏ ਸੀਗੇ।
ਅੱਛਾ, ਪਹਿਲਾਂ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਤੇ ਪਹਿਲੀ ਵਾਰ ਹੀ।
ਉਹ ਤਾਂ ਅੱਠ ਵਜੇ ਡਿਊਟੀ ਹੁੰਦੀ ਆ, ਅਸੀਂ ਉਹ ਹਿਸਾਬ ਨਾਲ ਨੌਂ ਵਜੇ ਆ ਗਏ ਸੀ, ਪਰ ਫਿਰ ਵੀ ਡਾਕਟਰ ਮਿਲੇ ਨਹੀਂ ਹੈਗੇ।
ਓਕੇ।
ਹਾਂਜੀ।
ਠੀਕ ਹੈ। ਕੀ ਨਾਮ ਹੈ ਜੀ?
ਦੁਬਾਰਾ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਪਿੰਡ ਜਾਤੀ ਵਾਲੇ।
ਕੀ ਕੰਮ ਆਏ ਸੀ ਅੱਜ?
ਅੱਜ ਸਾਡੇ ਪੋਤਾ ਜੀ ਬਿਮਾਰ, ਨੂੰ ਲੈ ਕੇ ਆਏ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆ ਨੂੰ?
ਸਾਨੂੰ ਆਇਆ ਨੂੰ ਹੋਇਆ ਜੀ ਦੋ ਘੰਟੇ ਹੋ ਗਏ।
ਮਿਲੇ ਨਹੀਂ ਡਾਕਟਰ ਸਾਹਿਬ ਅਜੇ?
ਨਹੀਂ ਮਿਲੇ ਜੀ।
ਕੀ ਕਹਿੰਦੇ ਆ ਹਸਪੀਟਲ ਦਾ ਪ੍ਰਸ਼ਾਸਨ, ਕੀ ਕਹਿੰਦਾ ਹੈ?
ਉਹ ਕਹਿੰਦਾ ਵੀ ਗਿਆਰਾਂ ਕੁ ਵਜੇ ਆਊ।
ਇਹ ਅੱਗੇ ਵੀ ਗਿਆਰਾਂ ਵਜੇ ਆਉਂਦੇ ਜਾਂ ਕਿਸ ਤਰ੍ਹਾਂ ਹੈਗਾ?
ਅੱਗੇ ਤਾਂ ਇਹ ਅਸੀਂ ਤਾਂ ਪਹਿਲੇ ਵੇਲੇ ਆਏ ਆ, ਜਾਂ ਤੇ ਆ ਕੇ ਦੇਖਿਆ ਤੇ ਹੈ ਨਹੀਂ ਡਾਕਟਰ।
ਅੱਛਾ ਜੀ। ਕਿਹੜੇ ਪਿੰਡ ਤੋਂ ਆਏ?
ਹਾੜੀਏ ਭੂਆ ਤੋਂ ਆਏ ਜੀ।
ਕੀ ਕੰਮ ਆਏ?
ਬੱਚੇ ਨੂੰ ਦਿਖਾਉਣਾ ਜੀ, ਪ੍ਰੋਬਲਮ ਆ ਬੱਚੇ ਨੂੰ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਅੱਧਾ ਘੰਟਾ ਹੋ ਗਿਆ ਜੀ ਸਾਨੂੰ।
ਅਹ ਡਾਕਟਰ ਸਾਹਿਬ ਆਏ ਨਹੀਂ ਮਿਲਣੇ?
ਨਹੀਂ ਆਏ ਜੀ ਹਲੇ। ਕਹਿੰਦੇ ਗਿ- ਕਹਿੰਦੇ ਗਿਆਰਾਂ ਵਜੇ ਆਉਣਗੇ ਜੀ।
ਕੀ ਕਹਿੰਦੇ? ਗਿਆਰਾਂ ਵਜੇ ਆਉਣ?
ਹਾਂਜੀ।
ਅਹ ਹੁਣ ਕਿੰਨਾ ਟਾਈਮ ਹੋ ਗਿਆ?
ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਆਏ ਨੂੰ ਬੈਠੇ। ਆਪ ਸਾਡੇ ਤੋਂ ਪਹਿਲਾਂ ਦੇ ਬੈਠੇ ਜੀ ਲੋਕ।
ਨਾ।
ਆਹ ਮਾਤਾ ਜੀ ਮੇਰੇ ਤੋਂ ਪਹਿਲਾਂ ਦੇ ਬੈਠੇ ਹੋਏ ਨੇ ਕਦੋਂ ਦੇ ਬੈਠੇ।
ਮਾਤਾ ਜੀ, ਤੁਸੀਂ ਤੁਸੀਂ ਵੀ ਬੱਚੇ ਨੂੰ ਦਿਖਾਉਣਾ? ਕਿਹੜੇ ਪਿੰਡ ਤੋਂ ਆਏ ਹੋ? ਕਿੰਨਾ ਚਿਰ ਹੋ ਗਿਆ ਤੁਹਾਨੂੰ? ਦੋ ਘੰਟੇ ਹੋ ਗਏ। ਕੀ ਕਹਿੰਦੇ ਆ? ਕਿੱਥੋਂ ਆਏ ਹੋ?
ਕਨੇਚ ਤੋਂ ਆਏ ਹਾਂ।
ਤੇ ਕੀ ਕੰਮ ਹੈਗਾ?
ਬੇਟੀ ਨੂੰ ਬੁਖਾਰ ਹੋਇਆ ਰਾਤ ਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਬੈਠੇ ਨੂੰ?
ਇੱਕ ਘੰਟਾ ਹੋ ਗਿਆ।
ਇੱਕ ਘੰਟਾ ਹੋ ਗਿਆ।
ਹਾਂਜੀ।
ਅਜੇ ਆਏ ਨਹੀਂ ਡਾਕਟਰ ਸਾਹਿਬ?
ਨਹੀਂ, ਹਲੇ ਆਈ ਨਹੀਂ।
ਪਹਿਲਾਂ ਵੀ ਕਦੇ ਏਦਾਂ ਹੋਇਆ ਹੈ?
ਨਹੀਂ, ਮੈਂ ਤਾਂ ਪਹਿਲੀ ਵਾਰ ਆਈ ਹਾਂ।
ਪਹਿਲੀ ਵਾਰ ਆਏ ਹੋ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸੰਤੋਸ਼ ਸ਼ਰਮਾ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਮਾਛੀਵਾੜਾ, ਹਰੀ ਮਲਾਪੀ ਮਹੱਲਾ।
ਕੀ ਕੰਮ ਆਏ ਸੀਗੇ?
ਬੱਚੇ ਨੂੰ ਲੈ ਕੇ ਆਈ ਸੀ, ਪੋਤੀ ਨੂੰ ਬਹੁਤ ਤਕਲੀਫ ਹੈ, ਬਹੁਤ ਜ਼ਿਆਦਾ ਦਾਣੇ ਹੋਏ ਵੇ ਆ ਤੇ ਲੇਟ ਹੀ ਆਉਂਦੇ ਜ਼ਿਆਦਾਤਰ ਡਾਕਟਰ ਸਾਹਿਬ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਏ ਨੂੰ?
ਸਾਨੂੰ ਆਏ ਨੂੰ ਤਾਂ ਹੁਣ ਹੋ ਗਏ ਦੋ ਤਿੰਨ ਘੰਟੇ ਆਏ ਨੂੰ। ਹਾਂਜੀ, ਕੱਲ ਬਾਤ ਨਹੀਂ ਜੀ।
ਅਜੇ ਤੱਕ ਮਿਲੇ ਨਹੀਂ ਡਾਕਟਰ? ਤੇ ਅੱਗੇ ਵੀ ਪਹਿਲਾਂ ਕਦੇ ਆਏ ਹੋ?
ਪਹਿਲਾਂ ਤਾਂ ਠੀਕ ਟਾਈਮ ਤੇ ਆਉਂਦੇ ਸੀ, ਹੁਣ ਲੇਟ ਆ ਰਹੇ ਆ।
ਕਿੰਨੇ ਤੇ ਕਿੰਨਾ ਚਿਰ ਹੋ ਗਿਆ ਲੇਟ ਆਉਂਦੇ ਨੂੰ?
ਦੋ ਤਿੰਨ ਦਿਨ ਹੋ ਗਏ।
ਠੀਕ ਹੈ ਜੀ।
ਗਿਆਰਾਂ ਵਜੇ।
ਡਾਕਟਰ ਸਾਹਿਬ ਗਿਆਰਾਂ ਵਜੇ ਆਉਂਦੇ ਨੇ?
ਨਹੀਂ, ਮੇਰੇ ਨਾਲ ਸਾਢੇ ਦਸ ਦੀ ਆ ਜਾਂਦੀ ਆ।
ਪਰ ਟਾਈਮਿੰਗ ਕਿੰਨੀ ਆ ਹਸਪੀਟਲ?
ਫਿਰ ਇੰਨੀ ਲੇਟ ਕਿਉਂ ਆਉਂਦੇ ਆ? ਨਹੀਂ, ਸਾਢੇ ਦਸ ਦਾ ਤੇ ਗਿਆਰਾਂ ਦਾ ਕੋਈ ਟਾਈਮ ਨਹੀਂ।
ਪੇਸ਼ੈਂਟ ਇੰਨੀ ਦੇਰ, ਸਵੇਰ ਦੇ ਮੇਰੇ ਖਿਆਲ ਨੌਂ ਵਜੇ ਦੇ ਬੈਠੇ ਹੋਏ ਨੇ ਬੱਚੇ ਲੈ ਕੇ ਦਿਖਾਣ ਦੇ ਲਈ, ਪਰ ਅਜੇ ਤੱਕ ਡਾਕਟਰ ਦੀ ਕੁਰਸੀ ਖਾਲੀ ਹੈ ਜੀ ਬਿਲਕੁਲ।
ਰਿਸ਼ਵ?
ਹਾਂਜੀ, ਇਹ ਰਿਸ਼ਵ ਦੱਤ ਹੈ ਜੀ, ਰਿਸ਼ਵ ਦੱਤ ਡਾਕਟਰ।
ਅਹ ਕਿਹੜਾ ਡਾਕਟਰ ਰਿਸ਼ਵ ਦਾ? ਅੱਛਾ, ਮੈਂ ਪਤਾ ਕਰਾਉਣਾ ਉਹਦਾ। ਤੇ ਦੂਜੇ ਡਾਕਟਰ ਅਰਸ਼ ਹੈਗੇ ਅੱਜ, ਹੈ ਨਾ?
ਨਹੀਂ, ਦੇਖੋ ਹੈਗੇ ਆ, ਭੀੜ ਹੀ ਬਹੁਤ ਆ ਸਰ ਇੱਥੇ, ਤੁਸੀਂ ਆ ਕੇ ਦੇਖੋ ਇੱਥੇ ਅੱਜ ਤਾਂ ਭੀੜ ਕਾਫੀ ਲੱਗੀ ਹੋਈ ਹੈਗੀ ਆ।
ਠੀਕ ਆ। ਹਾਂ, ਮੈਂ ਦੇਖਦਾ ਕਿ ਮੈਂ ਅੱਜ ਮਾਨੂਪੁਰ ਹੈਗਾ।
ਤੇ ਇਹਨਾਂ ਨੇ ਅਹ, ਸਾਨੂੰ ਇੱਥੋਂ ਇਹਨਾਂ ਨੇ ਅਹ, ਜਿਹੜੇ ਪੇਸ਼ੈਂਟ ਨੇ ਉਹਨਾਂ ਨੇ ਫੋਨ ਕੀਤੇ ਆ, ਘੱਟੋ ਘੱਟ ਦਸ ਬਾਰਾਂ ਫੋਨ ਸਾਨੂੰ ਕੀਤੇ ਆ।
ਠੀਕ ਆ। ਠੀਕ ਆ।
ਅਸੀਂ ਵੀ ਉਹਨਾਂ ਨੂੰ ਕਹਿੰਦੇ ਰਹੇ ਆ ਵੀ ਚਲੋ ਕੋਈ ਗੱਲ ਨਹੀਂ ਸਰ, ਆ ਜਾਂਦੇ ਆ, ਹੁਣੇ ਆ ਜਾਂਦੇ ਆ, ਪਰ ਉਹ ਤਾਂ ਅਹ, ਗਿਆਰਾਂ ਤੋਂ ਉੱਪਰ ਹੋਣ ਟੈ- ਅਹ, ਹੋ ਗਿਆ ਟਾਈਮ ਜੀ।
ਠੀਕ ਆ। ਮੈਂ ਦੇਖਦਾ ਕਿ ਮੈਂ ਉਹ ਮਾਨੂਪੁਰ ਬਲਾਕ 'ਚ ਆਇਆ ਸੀ ਅੱਜ, ਮਾਨੂਪੁਰ ਵੀ ਮੇਰੇ ਕੋਲ ਹੀ ਹੈਗਾ ਵਾ।
ਹਾਂਜੀ।
ਮੈਂ ਪਤਾ ਕਰਾਉਣਾ ਉਹਦਾ, ਰਿਸ਼ਵ ਦਾ।
ਤੇ ਕਰੋ ਸਰ, ਇਹ ਤਾਂ ਫਿਰ ਬਹੁਤ ਵੱਡੀ ਅਣਗਹਿਲੀ ਹੈ ਨਾ ਵੀ ਜਿਹਨਾਂ ਨੂੰ ਆਪਾਂ ਅ, ਐਡਾ ਵੱਡਾ ਏਰੀਆ ਸੰਭਾਲਿਆ, ਇਸ ਤਰੀਕੇ ਦੇ ਨਾਲ ਤਾਂ ਫਿਰ ਚੰਗਾ ਨਹੀਂ ਨਾ ਲੱਗਦਾ ਜੀ।
ਹਾਂ, ਠੀਕ ਆ, ਮੈਂ ਪਤਾ ਕਰਾਉਣਾ, ਹੁਣੇ ਪਤਾ ਕਰਾਉਣਾ।
ਛੋਟੇ ਛੋਟੇ ਬੱਚੇ ਲੈ ਕੇ ਖੜੀਆਂ ਨੇ ਲੇਡੀਜ਼ ਇੱਥੇ।
ਠੀਕ ਹੈ ਜੀ, ਠੀਕ ਆ। ਓਕੇ।
ਕਰੋ ਜੀ ਮਾੜਾ ਜਿਹਾ ਭੇਜੋ ਉਹਨਾਂ ਨੂੰ ਇੱਥੇ।